ਤਰਨਤਾਰਨ ਜ਼ਿਮਨੀ ਚੋਣ 'ਚ ਸੱਤਾਧਾਰੀ aam admi party ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਫਸਵਾਂ ਮੁਕਾਬਲਾ ਚੱਲ ਰਿਹਾ ਹੈ। aam admi party ਅੱਗੇ ਚੱਲ ਰਹੀ ਹੈ, ਦੂਜੇ ਨੰਬਰ ਤੇ ਅਕਾਲੀ ਦਲ, ਤੀਜੇ ਤੇ ਕਾਂਗਰਸ, ਚੌਥੇ ਤੇ ਮਨਦੀਪ ਸਿੰਘ ਤੇ ਪੰਜਵੇਂ ਤੇ ਭਾਜਪਾ ਹੈ। ਦੱਸਦੇ ਕਿ ਹੈਰਾਨੀਜਨਕ ਨਤੀਜੇ ਹੁਣ ਤੱਕ ਇਹ ਸਾਹਮਣੇ ਆ ਰਹੇ ਨੇ। ਪੰਥਕ ਹਲਕਾ ਮੰਨਿਆ ਜਾਂਦਾ ਹੈ ਤੇ ਉਮੀਦ ਸੀ ਕਿ ਲੋਕ ਮਨਦੀਪ ਸਿੰਘ ਦਾ ਰੁਖ ਕਰ ਸਕਦੇ ਨੇ, ਪਰ ਅੱਜ ਸਵੇਰ ਤੋਂ ਗਿਣਤੀ ਸ਼ੁਰੂ ਹੋਈ ਹੈ ਜਿਸ 'ਚ ਆਪ ਤੇ ਅਕਾਲੀ ਦਲ 'ਚ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਤੇ ਮਨਦੀਪ ਸਿੰਘ ਨੂੰ ਇੱਕ ਦੂਸਰੇ ਦਾ ਜ਼ਰੂਰ ਨੁਕਸਾਨ ਹੋਇਆ ਕਿ ਜਿਹੜੀਆਂ ਵੋਟਾਂ ਨੇ ਉਹ ਡਾਇਵਰਟ ਹੋ ਗਈਆਂ ਨੇ ਇੱਕ ਦੂਸਰੇ ਵੱਲ ਨੂੰ। ਕਾਂਗਰਸ ਲਈ ਇੱਥੇ ਚਿੰਤਾ ਦੀ ਗੱਲ ਹੈ ਕਿ ਉਹ ਤੀਜੇ ਨੰਬਰ ਤੇ ਹੈ। ਚੋਣਾਂ ਦੌਰਾਨ ਹੀ ਇਹ ਕਿਹਾ ਜਾ ਰਿਹਾ ਸੀ ਕਿ ਜਿਸ ਤਰੀਕੇ ਦੇ ਨਾਲ raja warring ਵਿਵਾਦਿਤ ਟਿੱਪਣੀਆਂ ਕਰ ਰਹੇ ਨੇ ਤੇ ਇਹ ਉਹਨਾਂ ਨੂੰ ਨੁਕਸਾਨ ਹੋਵੇਗਾ। ਅੱਜ ਤੱਕ ਸ਼ਹਿਰੀ ਇਲਾਕਿਆਂ ਦੀ ਗਿਣਤੀ ਹੋ ਰਹੀ ਹੈ, ਹੋ ਸਕਦਾ ਹੈ ਕਿ ਜਦੋਂ ਪਿੰਡਾਂ ਦੀਆਂ ਵੋਟਾਂ ਦੀ ਗਿਣਤੀ ਹੋਵੇ ਤਾਂ ਮਨਦੀਪ ਸਿੰਘ ਤੀਜੇ ਨੰਬਰ ਤੇ ਆ ਸਕਦੇ ਨੇ, ਪਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਉਹਨਾਂ ਦਾ ਵੋਟ ਬੈਂਕ ਪਿਛਲੀਆਂ ਚੋਣਾਂ ਤੋਂ ਵਧਿਆ। ਕਿਹਾ ਜਾ ਸਕਦਾ ਹੈ ਕਿ ਸੁਖਬੀਰ ਸਿੰਘ ਬਾਦਲ ਜਿਸ ਹਿਸਾਬ ਦੇ ਨਾਲ ਹੜ੍ਹਾਂ 'ਚ ਸਰਗਰਮ ਰਹੇ ਨੇ ਤੇ ਜੋ ਉਹਨਾਂ ਨੇ ਜ਼ੋਰ ਲਗਾਇਆ ਤਰਨਤਾਰਨ ਦੇ ਵਿੱਚ, ਉਸ ਨੂੰ ਵੀ ਬੂਰ ਪੈ ਰਿਹਾ। ਸੁਖਵਿੰਦਰ ਕੌਰ ਰੰਧਾਵਾ ਦੂਜੇ ਨੰਬਰ ਤੇ ਚੱਲ ਰਹੇ ਨੇ। ਫਸਵੀਂ ਟੱਕਰ ਆਪ ਨੂੰ ਦਿੱਤੀ ਜਾ ਰਹੀ ਹੈ ਕਿਉਂਕਿ ਕੁਝ ਖਾਸ ਫਰਕ ਦੋਵਾਂ ਵਿਚਾਲੇ ਨਜ਼ਰ ਨਹੀਂ ਆ ਰਿਹਾ। ਸੱਤਵੇਂ ਗੇੜ ਤੱਕ ਹੁਣ ਤੱਕ ਗਿਣਤੀ ਹੋ ਚੁੱਕੀ ਹੈ। ਹਰਮੀਤ ਸਿੰਘ ਸੰਧੂ ਸਤਾਰਾਂ ਹਜ਼ਾਰ ਤਿੰਨ ਸੌ ਸਤਵੰਜਾ, ਸੁਖਵਿੰਦਰ ਕੌਰ ਪੰਦਰਾਂ ਹਜ਼ਾਰ ਪੰਜ ਸੌ ਇੱਕੀ, ਕਰਨ ਬੁਰਜ ਅੱਠ ਹਜ਼ਾਰ ਇੱਕ ਸੌ ਇਕਿਆਸੀ, ਮਨਦੀਪ ਸਿੰਘ ਨੂੰ ਸੱਤ ਹਜ਼ਾਰ ਛੇ ਸੌ ਸਤਾਹਠ, ਭਾਜਪਾ ਨੂੰ ਇੱਕ ਹਜ਼ਾਰ ਨੌ ਸੌ ਚੁਹੱਤਰ ਵੋਟ ਜਿਹੜੀ ਆ ਹੁਣ ਤੱਕ ਮਿਲੀ ਹੈ। ਪਿਛਲੇ ਦੋ ਤਿੰਨ ਗੇੜਾਂ ਦੇ ਵਿੱਚ ਆਪ ਹੀ ਅੱਗੇ ਚੱਲ ਰਹੀ ਹੈ, ਪਰ ਅਜੇ ਕਰੀਬ ਨੌ ਗੇੜ ਬਾਕੀ ਨੇ। ਦੇਖਣਾ ਹੋਵੇਗਾ ਕਿ ਕੀ ਉਲਟ ਫੇਰ ਹੁੰਦਾ ਤੇ ਕੀ ਸਥਿਤੀ ਤਰਨਤਾਰਨ ਦੀ ਬਣਦੀ ਹੈ।